ਪੁੱਛੂਗੀ ਵੀ ਤੁਹਾਡੀ ਗੱਡੀ ਕਿੱਥੇ ਆ, ਉਹਦਾ ਜਵਾਬ ਤੂੰ ਆਪ ਦੇਣਾ ਹੈ।
ਆਹੋ, ਦੇ ਦੂੰਗਾ।
ਆ ਗਿਆ ਮੇਰਾ ਪੁੱਤ ਸਹੁਰਿਆਂ ਤੋਂ?
ਹਾਂ, ਆ ਗਿਆ ਬੇਬੇ।
ਵੇ ਹਾਏ ਹਾਏ, ਤੈਨੂੰ ਹੋਇਆ ਕੀ ਹੈ? ਤੂੰ ਲੰਗ ਕਿਉਂ ਮਾਰੀ ਜਾਂਦਾ ਏ?
ਉਹ ਬੇਬੇ, ਮੇਰੇ ਸਹੁਰੇ ਨਾ ਦਿਨ ਰਾਤ ਏਸੀ ਲਾਈ ਰੱਖਦੇ ਨੇ ਤੇ ਮੈਂ ਉੱਥੇ ਏਸੀ ਵਾਲੇ ਕਮਰੇ 'ਚ ਪਿਆ ਰਿਹਾ, ਤਾਂ ਕਰਕੇ ਮੇਰੀ ਲੱਤ ਜੀ ਆਕੜ ਗਈ। 2-3 ਦਿਨਾਂ ਤੱਕ ਹੋ ਜੂਗੀ ਠੀਕ।
ਅੱਛਾ, ਗਿਆ ਤਾਂ ਤੂੰ ਗੱਡੀ ਤੇ ਸੀ, ਗੱਡੀ ਤੇਰੀ ਕਿੱਥੇ ਹੈ?
ਅੱਛਾ, ਹੁਣ ਗੱਡੀ ਦਾ ਦੱਸਾਂ ਬੇਬੇ, ਗੱਡੀ ਤਾਂ ਮੇਰੇ ਸਹੁਰੇ ਨੇ ਰੱਖ ਲਈ। ਉਹ ਕਹਿੰਦੇ ਵੀ ਇਹ ਗੱਡੀ ਤੂੰ ਇੱਥੇ ਛੱਡ ਜਾ, ਅਸੀਂ ਤੈਨੂੰ ਪੁਰਾਣੀ ਗੱਡੀ 'ਚ ਜਾਂਦਾ ਨਹੀਂ ਦੇਖ ਸਕਦੇ, ਏਜੰਸੀ 'ਚੋਂ ਨਵੀਂ ਗੱਡੀ ਕਢਾ ਕੇ ਤੈਨੂੰ ਦੇਵਾਂਗੇ 2-4 ਦਿਨਾਂ ਤੱਕ।
ਵੇ ਫੇਰ ਤਾਂ ਤੇਰੇ ਸਹੁਰੇ ਬਹੁਤ ਚੰਗੇ ਨੇ। ਵੇ ਤੂੰ ਲਿੱਸਾ ਜਿਹਾ ਹੋ ਗਿਆ, ਰੋਟੀ ਤੈਨੂੰ ਦਿੰਦੇ ਸੀ?
ਉਹ ਬੇਬੇ, ਤੂੰ ਰੋਟੀ ਦਾ ਪੁੱਛਦੀ ਐ ਮੈਨੂੰ? ਉਹ ਤਾਂ ਮੈਨੂੰ ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਵਾਈ ਗਏ, ਤਾਂ ਹੀ ਤਾਂ ਦੇਖ ਮੈਂ ਕਿੰਨਾ ਫਿੱਟ ਹੋ ਗਿਆ। ਮਹਿੰਗੀਆਂ ਚੀਜ਼ਾਂ ਖਾ ਕੇ ਤਾਂ ਬੰਦਾ ਫਿੱਟ ਹੀ ਹੋ ਜਾਂਦਾ ਹੈ। ਉੱਥੇ ਤਾਂ ਦਿਨ ਰਾਤ ਜਲੂਸ ਹੀ ਚੱਲੀ ਗਿਆ, ਜੂਸ ਹੀ ਚੱਲੀ ਗਿਆ, ਉੱਥੇ ਜੂਸ ਹੀ ਪਈ ਗਏ ਮੈਨੂੰ ਤਾਂ।
ਸਿੱਟ ਲਿਆ ਬੇਗਾਨਿਆਂ ਪੁੱਤਾਂ ਨੇ ਸੀ ਹਰ ਇੱਕ ਦੇ ਨਾਲ ਲੜਦਾ, ਕੁੱਟ ਕੁੱਟ ਕੇ ਚਿੱਬਾ ਕਰਤਾ ਨੀ ਬਈਆਂ ਦੀ ਪਤੀਲੀ।